ਟੁਕੜੇ ਭਲੇ ਫਕੀਰਾਂ ਦੇ, ਟੁਕੜੇ ਭਲੇ ਫਕੀਰਾਂ ਦੇ, ਟੁਕੜੇ ਭਲੇ ਫਕੀਰਾਂ ਦੇ, ਟੁਕੜੇ ਭਲੇ ਫਕੀਰਾਂ ਦੇ। ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ, ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਕਹਿੰਦੇ ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਰਾਜਿਆਂ ਦੇ ਪ੍ਰਸ਼ਾਦ ਛਕਦੇ ਆ ਜਾ ਕੇ, ਦਵਾ ਦਵ ਛਕਣ ਦੀ ਕਰਦੇ ਆ। ਗੁਰੂ ਘਰ 'ਚ ਕੋਈ ਵੀ ਜਾਂਦਾ, ਇੱਕ ਹੱਥ ਪ੍ਰਸ਼ਾਦਾ ਫੜ ਕੇ ਮੱਥੇ ਨੂੰ ਲਾਉਂਦਾ, ਮੱਥਾ ਟੇਕਦਾ, ਸ਼ੁਕਰ ਆ ਮੈਨੂੰ ਗੁਰੂ ਦਾ ਪ੍ਰਸ਼ਾਦ ਮਿਲ ਗਿਆ ਸੀ, ਪ੍ਰਸ਼ਾਦ ਮਿਲ ਗਿਆ। ਕਹਿੰਦੇ ਭਾਈ ਰਾਜਿਆਂ ਦੇ ਹਲਵਿਆਂ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਫਕੀਰ ਦੇ ਇੱਕ ਟੁਕੜੇ ਦੇ ਵਿੱਚ ਵੀ ਰਸ ਆ, ਜ਼ਿੰਦਗੀ ਬਦਲ ਕੇ ਰੱਖ ਦਿੰਦਾ ਇੱਕ ਟੁਕੜਾ ਵੀ। ਮਹਾਂਪੁਰਸ਼ਾਂ ਨੇ ਕਿਹਾ ਵੀ ਸੇਵਾ ਕਰਦਾ, ਤੈਨੂੰ ਸੇਵਾ ਦਾ ਫਲ ਜ਼ਰੂਰ ਮਿਲੂਗਾ, ਦੇਰ ਨਹੀਂ ਸਵੇਰ ਤੈਨੂੰ ਜ਼ਰੂਰ ਮਿਲੇਗਾ। ਉਹਦੀ ਮੌਜ ਆ, ਅੱਜ ਕਰ ਦੇਵੇ ਉਹਦੀ ਮੌਜ ਆ, ਕੱਲ੍ਹ ਕਰ ਦੇਵੇ, ਗੱਲ ਬਣ ਜਾਣੀ ਆ ਤੇਰੀ, ਡਟਿਆ ਰਹਿ, ਅੱਜ ਨਹੀਂ ਤਾਂ ਕੱਲ੍ਹ ਇੱਕ ਦਿਨ ਬਣ ਜਾਣੀ ਹੈ ਗੱਲ ਤੇਰੀ। ਫਿਰ ਮਹਾਂਪੁਰਸ਼ ਮੌਜ 'ਚ ਆਏ, ਕਹਿਣ ਲੱਗੇ ਲੈ ਬਈ ਚਾਰ ਮੋਮਬੱਤੀਆਂ ਦੇ ਦਿੱਤੀਆਂ ਉਹਨੂੰ, ਆਹ ਚਾਰ ਮੋਮਬੱਤੀਆਂ ਲੈ ਲਾ ਤੂੰ, ਹੁਣ ਆਪਣੀ ਤੇਰੀ ਸੇਵਾ ਹੋ ਗਈ ਪੂਰੀ, ਹੁਣ ਤੂੰ ਸਾਡਾ ਬਚਨ ਕਮਾਉਣਾ, ਜਿਹੜਾ ਅਸੀਂ ਬਚਨ ਕਰਾਂਗੇ ਉਹ ਬਚਨ ਉੱਤੇ ਚੱਲਣਾ, ਆਪਣੀ ਮਨਮੱਤ ਨਹੀਂ ਕਰਨੀ, ਆਪਣੀ ਮਰਜ਼ੀ ਨਾਲ ਨਾ ਚੱਲੀਂ। ਕਹਿੰਦਾ ਸੱਤ ਵਚਨ ਜੀ, ਪਰ ਉੱਤੋਂ ਸੱਤ ਵਚਨ ਕਹਿੰਦਾ, ਅੰਦਰੋਂ ਚਤੁਰਾਈ ਆ ਮਨ ਦੇ ਵਿੱਚ। ਮਨ ਦੇ ਵਿੱਚ ਕਹਿੰਦਾ ਮੈਨੂੰ ਦਿਓ ਤਾਂ ਸਹੀ, ਮੈਂ ਛੇਤੀ ਅਮੀਰ ਹੋਵਾਂ। ਮਨ ਦੇ ਵਿੱਚ ਸ਼ੈਤਾਨੀ ਆ। ਕਹਿਣ ਲੱਗਿਆ, ਮਹਾਂਪੁਰਸ਼ਾਂ ਨੇ ਖੁਸ਼ ਹੋ ਕੇ ਚਾਰ ਮੋਮਬੱਤੀਆਂ ਦੇ ਦਿੱਤੀਆਂ, ਨਾਲ ਹੀ ਉਪਦੇਸ਼ ਕਰਤਾ। ਕਹਿੰਦੇ ਲੈ ਬਈ ਚਾਰੇ ਦੇਸ਼ਾਂ ਦੀਆਂ ਤੈਨੂੰ ਦੇ ਦਿੱਤੀਆਂ, ਪੂਰਬ ਪੱਛਮ ਕੰਨੀ ਜਾਈਂ, ਪਰ ਦੱਖਣ ਕੰਨੀ ਲਾ ਕੇ ਤਾਂ ਜਾਣਾ ਨਹੀਂ, ਤਾਂ ਦੱਖਣ ਕੰਨੀ ਨਹੀਂ ਜਾਣਾ।
ਜੇ ਦੱਖਣ ਕੰਨੀ ਗਿਆ ਫਿਰ ਨੁਕਸਾਨ ਆ, ਤੂੰ ਜ਼ਿੰਮੇਵਾਰ ਹੋਵੇਂਗਾ। ਕਹਿੰਦਾ ਸਤ ਵਚਨ ਜੀ। ਕਹਿੰਦੇ ਮੋਮਬੱਤੀ ਲੈ ਜਾ, ਜਦੋਂ ਤੈਨੂੰ ਥੋੜ੍ਹੀ ਬਹੁਤੀ ਲੋੜ ਆ ਤੂੰ ਮੋਮਬੱਤੀ ਲਾ ਕੇ ਘਰੋਂ ਬਾਹਰ ਨਿਕਲ ਜੀ ਰਾਤ ਨੂੰ, ਜਿੱਥੇ ਮੋਮਬੱਤੀ ਬੁਝੇਗੀ ਉੱਥੋਂ ਟੋਆ ਪੱਟ ਲਈ, ਖਜ਼ਾਨਾ ਮਿਲ ਜੂ ਤੈਨੂੰ। ਬੜਾ ਖੁਸ਼ ਹੋਇਆ, ਬੜਾ ਹੀ ਖੁਸ਼ ਹੋਇਆ। ਕਹੀ ਲੈ ਲਈ ਘਰੋਂ, ਰਾਤ ਆ ਗਈ, ਕਹੀ ਲੈ ਲਈ, ਨਾਲ ਇੱਕ ਬੋਰੀ ਰੱਖ ਲਈ ਮੋਢੇ ਤੇ, ਮੋਮਬੱਤੀ ਲਾ ਕੇ ਤੁਰ ਗਿਆ, ਬੜਾ ਹੀ ਖੁਸ਼। ਜਦੋਂ ਮੋਮਬੱਤੀ ਲਾ ਕੇ ਤੁਰਿਆ, ਜਿੱਥੇ ਮੋਮਬੱਤੀ ਬੁਝੀ ਉਹਨੇ ਕਹੀ ਨਾਲ ਟੋਆ ਪੱਟਿਆ ਤਾਂ ਉੱਥੋਂ ਚਾਂਦੀ ਨਿਕਲੀ, ਚਾਂਦੀ ਦੇ ਸਿੱਕੇ, ਚਾਂਦੀ ਦੇ ਸਿੱਕੇ। ਬੜਾ ਹੀ ਖੁਸ਼ ਹੋਇਆ ਵੀ ਚਾਂਦੀ ਦੇ ਸਿੱਕੇ ਨਿਕਲ ਕੇ, ਬੜਾ ਖੁਸ਼ ਹੋ ਗਿਆ। ਕਹਿੰਦਾ ਐਂ ਕਰਦੇ ਹਾਂ, ਇੱਥੇ ਨਿਸ਼ਾਨੀ ਲਾ ਦਿੰਦੇ ਹਾਂ, ਹੁਣ ਆਪਾਂ ਦੂਜੀ ਮੋਮਬੱਤੀ ਵੀ ਲਾ ਲਈਏ, ਗਾਹਾਂ ਸੋਨਾ ਹੀ ਹੋਊ। ਕਹਿੰਦਾ ਫਿਰ ਮਹਾਰਾਜ ਨੇ ਰੋਕਿਆ ਸੀ ਨਾ ਵੀ ਜਿੰਨੇ ਕੁ ਤੇ ਸਬਰ ਕਰੇਗਾ ਓਨਾ ਕੁ ਸਬਰ ਕਰੀਂ, ਨਹੀਂ ਤੇ ਫਿਰ ਔਖਾ ਹੋਵੇਗਾ ਗਾਹਾਂ। ਨਹੀਂ ਮੰਨਿਆ ਬਚਨ, ਭੁੱਲ ਗਿਆ, ਮਾਇਆ ਦੇਖ ਕੇ ਭੁੱਲ ਗਿਆ। ਮੋਮਬੱਤੀ ਉੱਥੇ ਨਿਸ਼ਾਨੀ ਲਾਤੀ, ਇੱਕ ਝੰਡੀ ਜਿਹੀ ਕੱਢਤੀ, ਮੈਂ ਆਉਂਦਾ ਹੋਇਆ ਵਾਪਸ ਇੱਥੋਂ ਚਾਂਦੀ ਵੀ ਪੱਟ ਲੂੰਗਾ। ਅੱਗੇ ਮੋਮਬੱਤੀ ਲਾ ਕੇ ਫੇਰ ਤੁਰ ਗਿਆ। ਅੱਗੇ ਜਿੱਥੇ ਮੋਮਬੱਤੀ ਬੁਝੀ ਉੱਥੇ ਫੇਰ ਟੋਆ ਪੱਟ ਲਿਆ। ਟੋਆ ਪੱਟ ਕੇ ਸੋਨੇ ਦੇ ਸਿੱਕੇ ਨਿਕਲੇ। ਬੜਾ ਖੁਸ਼ ਹੋਇਆ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਕਹਿੰਦੇ ਸੀ ਮਹਾਂਪੁਰਸ਼ ਵੀ ਇੱਕੋ ਹੀ ਲਾਈਂ, ਬਾਹਲੀਆਂ ਦੀ ਲੋੜ ਨਹੀਂ ਪੈਣੀ, ਤੇਰਾ ਗੁਜ਼ਾਰਾ ਚੱਲੂ। ਕਹਿੰਦਾ ਲੁਕੋ ਰੱਖਦੇ ਸੀ ਮੇਰੇ ਕੋਲ, ਆਹ ਸੋਨਾ ਨਿਕਲਿਆ। ਉੱਥੇ ਵੀ ਨਿਸ਼ਾਨੀ ਲਾ ਦਿੱਤੀ, ਢੇਰੀ ਬਣਾ ਕੇ ਝੰਡੀ ਲਾ ਦਿੱਤੀ ਵੀ ਆਉਂਦਾ ਹੋਇਆ ਸੋਨਾ ਵੀ ਕੱਢ ਲੂੰ ਤੇ ਨਾਲੇ ਚਾਂਦੀ ਵੀ ਕੱਢ ਲੂੰ। ਤੀਜੀ ਮੋਮਬੱਤੀ ਫੇਰ ਲਾਇਆ, ਲਾ ਕੇ ਤੁਰਿਆ, ਜਿੱਥੇ ਮੋਮਬੱਤੀ ਬੁਝੀ ਫੇਰ ਉੱਥੇ ਪੱਟ ਲਿਆ ਟੋਆ, ਉੱਥੇ ਹੀਰੇ ਜਵਾਹਰ ਚਮਕੈ ਲਿਸ਼ਕਾਰੇ ਮਾਰਨ। ਕਹਿੰਦਾ ਦੇਖਿਆ ਮਹਾਂਪੁਰਸ਼ ਕਹਿੰਦੇ ਸੀ ਬਾਕੀ ਨਾ ਲਾਈਂ, ਐਂ ਨਹੀਂ ਦੱਸਿਆ ਵੀ ਹੀਰੇ ਆਉਣਗੇ ਉੱਥੇ। ਬਸ ਐਡਾ ਤ੍ਰਿਸ਼ਨਾ ਦਾ ਪੇਟ ਆ, ਚਾਂਦੀ ਨਾਲ ਨਹੀਂ ਭਰਿਆ, ਸੋਨੇ ਨਾਲ ਹੀਰੇ ਆ ਗਏ ਹੁਣ। ਹੁਣ ਕਹਿੰਦੇ ਸੀ ਚੌਥੀ ਮੋਮਬੱਤੀ ਨਾ ਲਾਈਂ, ਇੱਥੇ ਤਾਂ ਮੈਨੂੰ ਲੱਗਦਾ ਕਹਿੰਦਾ ਬਹੁਤ ਹੀ ਖਜ਼ਾਨਾ ਹੋਊਗਾ, ਇੰਦਰ ਦਾ ਖਜ਼ਾਨਾ ਹੋਊ, ਇੰਦਰ ਦੇਵਤੇ ਦਾ। ਇੱਥੇ ਤਾਂ, ਇੱਥੇ ਸਵਰਗਾਂ ਦੇ ਖਜ਼ਾਨਾ ਹੋਊਗਾ ਇੱਥੇ, ਜਿਹੜਾ ਮੈਨੂੰ ਰੋਕਿਆ ਉਹਨਾਂ ਨੇ। ਬਸ ਮਾਇਆ ਦਾ ਐਡਾ ਵੱਡਾ ਲਾਲਚੀ ਹੋ ਗਿਆ। ਭੁੱਖਿਆ ਭੁੱਖ ਨਾ ਉਤਰੀ, ਬੰਨਾ ਪੁਰੀਆ ਪਾਰ, ਬਸ ਸਹਿਣ ਸਿਆਣਪਾਂ ਲੱਖ ਇੱਕ ਨਾ ਚੱਲੇ ਨਾਲ ਹੋਰ। ਸੰਤਾਂ ਮਹਾਂਪੁਰਸ਼ਾਂ ਦਾ ਬਚਨ ਵੀ ਭੁੱਲ ਗਿਆ। ਚੌਥੀ ਮੋਮਬੱਤੀ ਵੀ ਲਾ ਲਈ। ਚੌਥੀ ਮੋਮਬੱਤੀ ਲਾ ਕੇ ਤੁਰ ਪਿਆ, ਕਾਫੀ ਦੂਰ ਚਲਿਆ ਗਿਆ। ਜਿੱਥੇ ਮੋਮਬੱਤੀ ਬੁਝੀ ਉੱਥੇ ਪੱਟਣਾ ਸ਼ੁਰੂ ਕਰਤਾ।
ਜਦੋਂ ਪੱਟਣਾ ਸ਼ੁਰੂ ਕੀਤਾ, ਥੋੜ੍ਹਾ ਜਿਹਾ ਟੋਆ ਪੱਟਿਆ, ਉੱਥੇ ਇੱਕ ਗੁੰਮਟ ਨਜ਼ਰ ਆਇਆ। ਗੁੰਮਟ ਜਿਵੇਂ ਮੰਦਰ ਦਾ, ਗੁਰਦੁਆਰਾ ਗੁੰਮਟ ਬਣਿਆ ਹੁੰਦਾ, ਉਹਦਾ ਉੱਪਰਲਾ ਪਾਸਾ ਹੁੰਦਾ, ਕੰਸ ਲੱਗਿਆ ਹੁੰਦਾ, ਉਹ ਕੰਸ ਆਇਆ ਨਜ਼ਰ। ਕਹਿੰਦਾ ਵੀ ਇੱਥੇ ਖਜ਼ਾਨਾ, ਮਹਾਂਪੁਰਸ਼ਾਂ ਨੇ ਕਿਹਾ ਸੀ ਵੀ ਚੌਥੀ ਮੋਮਬੱਤੀ ਨਾ ਲਾਈਂ, ਦੁੱਖ ਪਾਏਗਾ। ਕਹਿੰਦਾ ਬਸ ਐਵੇਂ ਚੱਕਰਾਂ 'ਚ ਪਾਈ ਜਾਂਦੇ ਸੀ ਮੈਨੂੰ। ਕਹਿੰਦਾ ਅਸਲੀ ਖਜ਼ਾਨਾ ਤਾਂ ਇੱਥੇ ਆ। ਕਹਿੰਦਾ ਪੱਟਿਆ ਉਹਨੇ, ਪੱਟ ਕੇ ਕੀ ਦੇਖਿਆ ਕਿ ਛੋਟਾ ਜਿਹਾ ਵਿੱਚ ਮੰਦਰ ਬਣਿਆ ਹੋਇਆ, ਛੋਟਾ ਜਿਹਾ, ਉਹਨੂੰ ਬਹੁਤ ਹੀ ਸੋਹਣਾ ਗੇਟ ਲੱਗਿਆ ਹੋਇਆ। ਜਦੋਂ ਗੇਟ ਲੱਗਿਆ ਹੋਇਆ ਦੇਖਿਆ, ਕਹਿੰਦਾ ਵੀ ਇਹ 'ਚ ਖਜ਼ਾਨਾ ਬਹੁਤ ਹੋਊਗਾ, ਬਹੁਤ ਖਜ਼ਾਨਾ, ਬਹੁਤ ਖਜ਼ਾਨਾ। ਉਹਨੇ ਆਲਾ ਦੁਆਲਾ ਸਾਫ਼ ਕੀਤਾ ਚੰਗੀ ਤਰ੍ਹਾਂ, ਗੇਟ ਖੋਲ੍ਹਿਆ। ਜਦੋਂ ਗੇਟ ਖੋਲ੍ਹ ਕੇ ਕੀ ਦੇਖਦਾ, ਉਹਦੇ ਅੰਦਰ ਇੱਕ ਮਨੁੱਖ ਬੈਠਾ, ਮਨੁੱਖ ਬੈਠਾ, ਉਹ ਚੱਕੀ ਪੀਹ ਰਿਹਾ ਹੱਥ ਦੇ ਨਾਲ। ਚੱਕੀ ਜਿਹੜੀ ਹੱਥ ਨਾਲ ਆਟਾ ਪੀਸਦੇ ਹੁੰਦੇ ਨਾ, ਪੁਰਾਣੀਆਂ ਚੱਕੀਆਂ ਦੇਖਿਆ ਨਵੇਂ ਨਹੀਂ ਪਤਾ। ਉਹ ਚੱਕੀ ਨਾਲ ਆਟਾ ਪੀਸਦਾ, ਆਟਾ ਪੀਸਦਾ ਚੱਕੀ ਨਾਲ। ਸੁਣਿਆ ਵੀ ਇਹ ਖਜ਼ਾਨੇ ਦਾ ਮਾਲਕ ਹੋਊਗਾ, ਕਹਿੰਦਾ ਵੀ ਇਹ ਖਜ਼ਾਨੇ ਦਾ ਮਾਲਕ ਹੋਊਗਾ। ਜਦੋਂ ਉਹਨੇ ਦੇਖਿਆ ਬਈ ਹੁਣ ਮੈਂ ਇਹਨੂੰ ਬੁਲਾਵਾਂ, ਉਹਨੇ ਵੀ ਦੇਖ ਲਿਆ, ਲੈ ਵੀ ਆ ਗਿਆ ਕੋਈ ਲਾਲਚੀ। ਉਹਨੂੰ ਕਹਿੰਦਾ, ਚੱਕੀ ਚਲਾਉਂਦਾ ਹੱਥ ਮਾਰਦਾ, ਆ ਜਾ ਵੀ ਆ ਜਾ, ਆ ਜਾ। ਚਲਿਆ ਗਿਆ ਉਹਦੇ ਕੋਲ। ਜਦੋਂ ਗਿਆ ਉਹਦੇ ਕੋਲ, ਉਹਨੂੰ ਕਹਿਣ ਲੱਗਾ, ਖਜ਼ਾਨਾ? ਉਹ ਕਹਿੰਦਾ, ਹਾਂ ਖਜ਼ਾਨਾ। ਕਹਿੰਦਾ, ਐਂ ਕਰ, ਮੈਂ ਚੱਕੀ ਨਹੀਂ ਰੋਕਣੀ, ਤੂੰ ਮੇਰੀ ਚੱਕੀ ਚਲਾ, ਫਿਰ ਤੈਨੂੰ ਮੈਂ ਖਜ਼ਾਨਾ ਦੱਸਦਾ। ਕਹਿੰਦਾ, ਮਹਾਤਮਾ ਨੇ ਮੋਮਬੱਤੀਆਂ ਦਿੱਤੀਆਂ ਸੀ? ਕਹਿੰਦਾ, ਹਾਂ ਜੀ, ਮੋਮਬੱਤੀਆਂ ਦਿੱਤੀਆਂ ਸੀ। ਕਹਿੰਦਾ, ਆ ਜਾ। ਉਹਨੂੰ ਚੱਕੀ ਫੜਾਤੀ। ਜਦੋਂ ਚੱਕੀ ਫੜਾ ਕੇ ਦਰਵਾਜ਼ਾ ਲਾ ਕੇ ਤੁਰਨ ਲੱਗਿਆ, ਕਹਿੰਦਾ, ਤੂੰ ਕਿੱਥੇ ਚੱਲਿਆ? ਤੂੰ ਕਿੱਥੇ ਚੱਲਿਆ? ਉਹ ਕਹਿੰਦਾ, ਮੈਂ ਵੀ ਲਾਲਚ ਚ ਆਈਂ ਫਸਿਆ ਸੀ, ਲਾਲਚ ਫਸਿਆ ਸੀ। ਹੁਣ ਤੇਰੇ ਵਰਗਾ ਕੋਈ ਲਾਲਚ ਹੋਰ ਹੋਊ, ਮੈਨੂੰ ਤਾਂ ਸਦੀਆਂ ਬੀਤ ਗਈਆਂ ਉਰੇ ਬੈਠੇ ਨੂੰ। ਲਾਲਚ 'ਚ ਹੋਰ ਕੋਈ ਤੇਰੇ ਕੋਲ ਫਸੂ, ਤੈਨੂੰ ਇੱਥੋਂ ਕੱਢੂਗਾ ਆ ਕੇ, ਬੈਠਾ ਰਹਿ ਹੁਣ। ਅੰਦਰ ਹੀ ਕੁੰਡਾ ਲਾ ਕੇ ਚਲਿਆ ਗਿਆ। ਇਹ ਆ ਵੀ ਜਿਹੜਾ ਲਾਲਚੀ ਬੰਦਾ ਹੁੰਦਾ, ਮੈਨੂੰ ਆਹ ਵੀ ਹੋ ਗਿਆ, ਉਹ ਕਿਤੇ ਐਸੀ ਜਗ੍ਹਾ ਤੇ ਫਸ ਜਾਂਦਾ, ਮੁੜ ਕੇ ਨਿਕਲਦਾ ਹੀ ਨਹੀਂ, ਮੁੜ ਕੇ ਨਿਕਲ ਹੀ ਨਹੀਂ ਹੁੰਦਾ। ਕਹਿੰਦਾ, ਤੇਰੇ ਵਰਗਾ ਕੋਈ ਮੂਰਖ ਆਊਗਾ ਹੋਰ, ਉਹ ਤੈਨੂੰ ਇੱਥੋਂ ਕੱਢੂਗਾ। ਉਹ ਚਲਿਆ ਗਿਆ ਉੱਥੋਂ। ਵੀ ਜੋ ਸੰਤਾਂ ਦਾ ਬਚਨ ਹੁੰਦਾ, ਉਹ ਬਚਨ ਕਮਾਉਣਾ ਚਾਹੀਦਾ। ਧਰਮ ਪਖੰਡ ਜੋ ਦੀਸੈ ਜਿਮ ਜਮ ਜਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਗ ਛੂਟੈ। ਸੰਤੋ ਸਾਗਰ ਪਾਰ ਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਬਚਨ ਕਮਾਉਂਦਾ ਉਹੀ ਤਰਦਾ, ਜਿਹੜਾ ਬਚਨ ਨਹੀਂ ਕਮਾਉਂਦਾ ਉਹ ਫਿਰ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ।
ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ।
ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਗੁਰ ਪ੍ਰਸਾਦੀ ਜੀ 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 ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ।
ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਪਾਰ ਪਾਵੇਗਾ। ਉਹ ਸਾਰੀ ਦੁਨੀਆ ਨੂੰ ਪਾਰ ਕਰ ਜੇਗਾ, ਤਰ ਜੇਗਾ, ਜਿਹਨੇ ਬਚਨ ਕਮਾ ਲਿਆ। ਜੇ ਤਾਂ ਮਹਾਂਪੁਰਸ਼ਾਂ ਦਾ ਬਚਨ ਕਮਾ ਲੈਂਦਾ, ਹੁਣ ਪਿੱਛੇ ਚਾਂਦੀ ਵੀ ਗਈ, ਸੋਨਾ ਵੀ ਗਿਆ ਤੇ ਹੀਰੇ ਵੀ ਗਏ, ਆਪ ਵੀ ਬੈਠਾ ਚੱਕੀ ਪੀਸਦਾ ਹੁਣ। ਜਿਹੜੇ ਫਿਰ ਲਾਲਚ ਕਰਦੇ ਨੇ ਬਹੁਤ, ਫਿਰ ਜੇਲ੍ਹਾਂ 'ਚ ਚੱਕੀ ਪੀਸਦੇ ਆ। ਫਿਰ ਕੀ ਹੁੰਦਾ ਉਹਨਾਂ ਦੇ ਨਾਲ? ਕਿਸੇ ਨੂੰ 15 ਸਾਲ ਦੀ ਸਜ਼ਾ, ਕਿਸੇ ਨੂੰ 18 ਸਾਲ ਦੀ, ਕਿਸੇ ਨੂੰ 10 ਸਾਲ ਦੀ, ਫਿਰ ਚੱਕੀਆਂ ਹੀ ਪੀਸਦੇ ਨੇ ਉਹ। ਮਹਾਰਾਜ ਕਹਿੰਦੇ ਜਿੰਨਾ ਮਿਲੇਗਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਕਰੋ। ਇਹ ਵਾਹਿਗੁਰੂ ਪਰਮਾਤਮਾ ਜਿੰਨਾ ਆਪਣੇ ਕੋਲੇ ਆਪਾਂ ਦੇਖੋ ਕਿਸੇ ਕੋਲੇ ਨਾ ਹੈ ਨਹੀਂ, ਸ਼ੁਕਰਾਨਾ ਕਰੋ ਵੀ ਉਹਦੇ ਨਾਲੋਂ ਆਪਾਂ ਚੰਗੇ ਹਾਂ। ਦੋ ਵਕਤ ਦੀ ਰੋਟੀ ਮਿਲ ਗਈ ਜਿੰਦੀ ਵਧੀਆ, ਚੰਗੇ ਆ। ਪਰਮਾਤਮਾ ਜਦੋਂ ਸਾਡੇ ਸੰਤੋਖ ਆ ਗਿਆ, ਦਇਆ ਆ ਗਈ, ਫੇਰ ਉਹ ਪਰਮਾਤਮਾ ਖੁਸ਼ ਹੋ ਜਾਂਦਾ। ਨਿਮਰਤਾ ਦੇ ਨਾਲ ਹੀ ਸਾਰਾ ਕੁਛ ਆ। ਸਬਰ ਸੰਤੋਖ ਆ ਗਿਆ। ਜਦੋਂ ਸਬਰ ਸੰਤੋਖ ਆ ਗਿਆ, ਸਬਰ ਸੰਤੋਖ ਦਾ ਮਤਲਬ ਇਹ ਆ ਵੀ ਆਪਾਂ ਜੇ ਘਰ 'ਚ ਇੱਕ ਰੋਟੀ ਆ, ਨੂਣ ਨਾਲ ਖਾ ਲਈ, ਉਹ 'ਚ ਹੀ ਸਬਰ ਆ, ਸਾਨੂੰ ਸੰਤੋਖ ਆ, ਸਾਨੂੰ ਸੁਸਤੀ ਮਿਲ ਗਈ ਆ ਵੀ ਹਾਂ ਠੀਕ ਆ, ਤੇਰੀ ਰਜ਼ਾ 'ਚ ਖੁਸ਼ ਆ, ਕਦੇ ਸਬਜ਼ੀਆਂ ਦਿੰਦਾ, ਕਦੇ ਨੂਣ ਮਿਰਚ ਨਾਲ ਦਿੰਦਾ, ਤੇਰੀ ਮਰਜ਼ੀ, ਤੇਰੇ ਰਜ਼ਾ ਦੇ ਵਿੱਚ ਖੁਸ਼ ਹਾਂ ਅਸੀਂ। ਚਾਹੇ ਭੁੱਖੇ ਰੱਖ, ਚਾਹੇ ਭੁੰਜੇ ਪਾ, ਚਾਹੇ ਪਲੰਘਾਂ ਤੇ ਪਾ, ਚਾਹੇ ਮਹਿਲਾਂ 'ਚ ਰੱਖ, ਚਾਹੇ ਸੜਕਾਂ ਤੇ ਸਵਾ, ਤੇਰੀ ਰਜ਼ਾ। ਜਦੋਂ ਆਪਾਂ ਆ ਗਏ ਵੀ ਤੇਰੀ ਰਜ਼ਾ, ਫਿਰ ਆਪਾਂ ਜਦੋਂ ਕਹਿਣ ਲੱਗਾ ਮਾਂ ਰੱਬ ਦੇ ਅਸੀਂ ਪਤਾ ਨਹੀਂ ਕੀ ਕਰਤਾ, ਮਾੜਾ ਕਰਮ ਕਰਤਾ, ਐਸਾ ਵੀ ਸਾਡੇ ਨਾਲ ਕੁਛ ਹੁੰਦਾ, ਸਾਡੇ ਨਾਲ ਗੁਆਂਢੀ ਚੰਗੇ ਆ, ਸਾਡੇ ਨਾਲ ਫਲਾਨਾ ਰਿਸ਼ਤੇਦਾਰ ਚੰਗਾ, ਮੇਰਾ ਦੂਜਾ ਭਰਾ ਚੰਗਾ, ਤੀਜਾ ਚੰਗਾ। ਇਹ ਸਭ ਕਰਮਾਂ ਦੀਆਂ ਖੇਡਾਂ ਨੇ। ਜਦੋਂ ਕਹਿਣ ਲੱਗੇ ਮਾਲਕਾ ਤੇਰੇ 'ਚ ਹੀ ਖੁਸ਼ ਹਾਂ, ਜਦੋਂ ਆਪਾਂ ਇੰਨੀ ਗੱਲ ਕਹਿ ਤੀ ਖੁਸ਼ ਹਾਂ, ਫਿਰ ਪਰਮਾਤਮਾ ਸਾਡੀ ਰਜ਼ਾ 'ਚ ਖੁਸ਼ ਹੈ, ਫਿਰ ਦਿਨ ਫੇਰ ਦਿੰਦਾ। ਬਾਹਲਾ ਸਮਾਂ ਨਹੀਂ ਲੱਗਦਾ, ਬਾਹਲਾ ਸਮਾਂ ਨਹੀਂ ਲੱਗਦਾ। ਗੌਸ ਪਾਕ ਸਰਕਾਰ ਨੇ 12 ਸਾਲ ਬਾਅਦ ਮਾਤਾ ਰੂੜੀ ਦਾ ਦਿਨ ਫੇਰਤੇ ਸੀ, ਉਹਦੇ ਸਾਰਾ ਪਰਿਵਾਰ ਬਣਾਤਾ ਸੀ ਉਹਦਾ। ਬੜਾ ਸਮਾਂ ਨਹੀਂ ਲੱਗਦਾ। ਜਦੋਂ ਗੁਰੂ ਪੀਰ ਆਪਣੀ ਮੌਜ 'ਚ ਆ ਜਾਂਦੇ ਨੇ, ਬੜਾ ਹੀ ਕੁਛ ਕਰ ਦਿੰਦੇ ਨੇ, ਪਰ ਥੋੜ੍ਹਾ ਜਿਹਾ ਸਮਾਂ ਲੱਗਦਾ। ਉਡੀਕ ਨਹੀਂ ਅਸੀਂ ਕਰਦੇ, ਅਸੀਂ ਕਹਿੰਦੇ ਅੱਜ ਆਏ ਹਾਂ, ਅੱਜ ਹੀ ਸਾਡਾ ਕੰਮ ਹੋ ਜੇ। ਅੱਜ ਅਸੀਂ ਕਣਕ ਦਾ ਬੀਜ ਬੀਜਿਆ, ਸਵੇਰੇ ਥੋੜ੍ਹਾ ਵੱਢਣ ਤੁਰ ਪਾਂਗੇ ਟਰਾਲੀਆਂ ਲੈ ਕੇ, ਸਮਾਂ ਲੱਗੇਗਾ ਨਾ, ਸਮਾਂ ਲੱਗਦਾ। ਅੱਜ ਬੱਚਾ ਸਕੂਲ 'ਚ ਦਾਖਲ ਕਰਾਇਆ, ਅੱਜ ਤਾਂ ਨਹੀਂ BA ਕਰ ਜੂਗਾ, ਲੱਗਣਗੇ 13-14 ਸਾਲ, ਸਮਾਂ ਲੱਗਦਾ। ਅੱਜ ਕੋਈ ਫਲ ਦਾ ਦਰਖਤ ਬੀਜਿਆ, ਜੇ ਤਾਂ ਨਹੀਂ ਫਲ ਲੱਗ ਜਾਣਗੇ ਉਹਨੂੰ 6-7 ਸਾਲ ਲੱਗ ਜਾਂਦੇ ਆ। ਜਿਵੇਂ ਆਪਾਂ ਕਰਮ ਕਰਦੇ ਹਾਂ, ਚੰਗਾ ਕੰਮ ਕਰਦੇ ਹਾਂ, ਨਾਮ ਜਪਦੇ ਹਾਂ, ਇਹਦਾ ਫਲ ਸਮੇਂ ਤੇ ਸਾਨੂੰ ਮਿਲ ਜਾਣਾ, ਮਿਲਣਾ ਜ਼ਰੂਰ ਆ। ਜਿਹੜਾ ਆਪਾਂ ਬੀਜ ਬੀਜਿਆ ਉਹਨੂੰ ਫਲ ਲੱਗਣਾ ਜ਼ਰੂਰ ਆ, ਕਿਉਂਕਿ ਜਿਹੜਾ ਆਪਾਂ ਧਰਤੀ 'ਚ ਬੀਜ ਬੀਜਦੇ ਹਾਂ, ਹਰਾ ਹੋਵੇ ਭਾਵੇਂ ਨਾ ਹੋਵੇ, ਜਿਹੜਾ ਸੇਵਾ ਸਿਮਰਨ ਦਾ ਬੀਜ ਹੈ ਹਰਾ ਹੋਣਾ ਹੀ ਹੋਣਾ। ਇਹ ਨਹੀਂ ਵੀ ਸੁੱਕ ਜੂਗਾ, ਇਹਨੇ ਹਰਾ ਹੀ ਹੋਣਾ। ਕਿਉਂ? ਉਹਦੇ ਪਿਆਰ ਦੇ ਵਿੱਚ ਬੀਜਿਆ, ਉਹਦੇ ਨਾਮ ਦੇ ਵਿੱਚ ਬੀਜਿਆ। ਜਦੋਂ ਨਾਮ ਦੇ ਵਿੱਚ ਬੀਜਦੇ ਹਾਂ ਆਪਾਂ ਉਹਦੇ, ਫਿਰ ਦੇਖ ਵਾਹਿਗੁਰੂ ਪਰਮਾਤਮਾ ਆਪਣੇ ਜਹਾਜ਼ ਤੇ ਬਿਠਾ ਕੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰਕੇ ਸੇਵਦੇ ਗੁਰੂ ਪਾਰ ਉਤਾਰਨ। ਫਿਰ ਆਪਣੇ ਦੇਸ਼ ਤੋਂ ਦੂਸਰੇ ਦੇਸ਼ ਤੱਕ ਲੈ ਜਾਂਦਾ, ਨਿਰੰਕਾਰ ਦੇ ਦੇਸ਼ ਵਿੱਚ ਲੈ ਜਾਂਦਾ, ਉੱਥੇ ਛੱਡ ਦਿੰਦਾ ਜਿੱਥੇ ਸਾਰੇ ਸੁੱਖ ਨੇ, ਦੁੱਖ ਹੀ ਦੁੱਖ ਹੈ ਹੀ ਨਹੀਂ। ਸੁੱਖਾਂ ਦੀ ਪ੍ਰਾਪਤੀ, ਹਰ ਪਾਸੇ ਨਾਮ ਦੀ ਆਵਾਜ਼ ਆਉਂਦੀ ਹੈ, ਸਿਮਰਨ ਦੀ ਆਵਾਜ਼ ਆਉਂਦੀ ਹੈ, ਉੱਥੇ ਕੋਈ ਦੁੱਖ ਹੈ ਹੀ ਨਹੀਂ। ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ, ਸਾਰੇ ਸ਼ਬਦ ਵਿੱਚ ਬੋਲੋ। ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ। ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ। ਚੜ੍ਹੇ ਸੋ ਤਰੇ ਪਾਰ, ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ। ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ। ਸਾਰੇ ਬੋਲੋ। ਦੇਣਾ ਪੈਣਾ ਨਹੀਂ ਕੋਈ ਇਸ ਦਾ ਕਿਰਾਇਆ, ਆਜੋ ਜਿਹਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿਹਨੇ ਪਾਰ ਲੰਘਣਾ। ਨਾਮ ਵਾਲੇ ਸਮੁੰਦਰ ਚ ਡੁਬਕੀ ਲਗਾਊਗਾ, ਨਾਮ ਵਾਲੇ ਸਮੁੰਦਰ ਚ ਜੋ ਡੁਬਕੀ ਲਗਾਊਗਾ।
ਅਲਤ ਪਲਤ ਆਪਣੀ ਸਵਾਰ ਦੂਗਾ। ਅਲਤ ਪਲਤ ਆਪਣੀ ਸਵਾਰ ਦੂਗਾ। ਨਾਮ ਦੇ ਸਮੁੰਦਰ ਚ ਜੋ ਡੁਬਕੀ ਲਗਾਊਗਾ। ਨਾਮ ਦੇ ਸਮੁੰਦਰ ਚ ਜੋ ਡੁਬਕੀ ਲਗਾਊਗਾ। ਭਵ ਸਾਗਰਾਂ ਨੂੰ ਪਾਰ ਕਰ ਜਾਊਗਾ। ਭਵ ਸਾਗਰਾਂ ਨੂੰ ਪਾਰ ਕਰ ਜਾਊਗਾ। ਗੇੜ ਜਾਊਗਾ 84 ਦਾ ਮਕਾਇਆ। ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਆਜੋ ਜਿਹਨੇ ਪਾਰ ਲੰਘਣਾ। ਦੇਣਾ ਪੈਣਾ ਨੀ ਕੋਈ ਇਸ ਦਾ ਕਰਾਇਆ। ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਆਜੋ ਜਿਹਨੇ ਪਾਰ ਲੰਘਣਾ। ਆਜੋ ਜਿਹਨੇ ਜੀ ਪਾਰ ਲੰਘਣਾ। ਆਜੋ ਜਿਹਨੇ ਜੀ ਪਾਰ ਲੰਘਣਾ।
ਨਾਮ ਦੇ ਸਮੁੰਦਰ ਚ ਹੋ ਜੋ ਸਵਾਰ ਭਾਈ, ਨਾਮ ਦੇ ਸਮੁੰਦਰ ਚ ਹੋ ਜੋ ਸਵਾਰ ਭਾਈ। ਅਲਤ ਪਲਤ ਲਓ ਸਵਾਰ ਭਾਈ, ਅਲਤ ਪਲਤ ਲਓ ਸਵਾਰ ਭਾਈ। ਜਾਤ ਪਾਤ ਵਾਲਾ ਫਰਕ ਮਟਾਇਆ, ਆਜੋ ਜੀ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ।